ਦੋਸਤੋ, ਤੁਸੀਂ ਕੁੰਭ ਦੇ ਮੇਲੇ ਦੇ ਬਾਰੇ ਤਾਂ ਸੁਣਿਆ ਹੀ ਹੋਣਾ ਹੈ, ਮਹਾਕੁੰਭ ਦੇ ਬਾਰੇ ਵੀ ਸੁਣਿਆ ਹੀ ਹੋਣਾ ਹੈ। ਕੀ ਤੁਸੀਂ ਜਾਣਦੇ ਹੋ ਕਿ ਇਹ ਮੇਲਾ ਕਿਉਂ ਲੱਗਦਾ ਹੈ? ਕਿੰਨੇ ਟਾਈਮ ਬਾਅਦ ਕਿਹੜਾ ਮੇਲਾ ਲੱਗਦਾ ਹੈ? ਨਹੀਂ ਤਾਂ ਚਲੋ ਅੱਜ ਮੈਂ ਤੁਹਾਨੂੰ ਇਸ ਬਾਰੇ ਪੂਰੀ ਜਾਣਕਾਰੀ ਦੂੰਗੀ ਤੇ ਇਸ ਦੇ ਕੁਝ ਇਹੋ ਜਿਹੇ ਖਾਸ ਰਹੱਸ ਦੱਸੂੰਗੀ ਜੋ ਅੱਜ ਤੱਕ ਤੁਸੀਂ ਨਹੀਂ ਸੁਣੇ ਹੋਣਗੇ। ਮਹਾਕੁੰਭ ਮੇਲਾ ਭਾਰਤ ਦੇ ਸਭ ਤੋਂ ਵੱਡੇ ਅਤੇ ਪ੍ਰਾਚੀਨ ਧਾਰਮਿਕ ਆਯੋਜਨਾਂ ਵਿੱਚੋਂ ਇੱਕ ਹੈ। ਇਸ ਮੇਲੇ ਦਾ ਇਤਿਹਾਸ ਹਜ਼ਾਰਾਂ ਸਾਲ ਪੁਰਾਣਾ ਹੈ ਅਤੇ ਇਸ ਦੀ ਮੁੱਖ ਕਥਾ ਪੌਰਾਣਿਕ ਕਥਾਵਾਂ, ਧਾਰਮਿਕ ਰਿਵਾਜਾਂ ਅਤੇ ਜੋਤਸ਼ੀ ਗਣਨਾਵਾਂ ਨਾਲ ਜੁੜੀ ਹੋਈ ਹੈ। ਮਹਾਕੁੰਭ ਹਰ 12 ਸਾਲ ਵਿੱਚ ਚਾਰ ਪਵਿੱਤਰ ਸਥਾਨਾਂ ਹਰਿਦੁਆਰ, ਪ੍ਰਯਾਗਰਾਜ, ਉਜੈਨ ਅਤੇ ਨਾਸਿਕ 'ਤੇ ਲੱਗਦਾ ਹੈ। ਆਓ ਮਹਾਕੁੰਭ ਦੇ ਇਤਿਹਾਸ ਅਤੇ ਇਸ ਦੇ ਮਹੱਤਵ ਨੂੰ ਵਿਸਥਾਰ ਨਾਲ ਸਮਝੀਏ। ਮਹਾਕੁੰਭ ਦਾ ਜ਼ਿਕਰ ਸਮੁੰਦਰ ਮੰਥਨ ਦੀ ਪ੍ਰਾਚੀਨ ਕਥਾ ਨਾਲ ਹੁੰਦਾ ਹੈ। ਦੇਵਤਿਆਂ ਅਤੇ ਅਸੁਰਾਂ ਵਿੱਚ ਅੰਮ੍ਰਿਤ ਹਾਸਲ ਕਰਨ ਲਈ ਸਮੁੰਦਰ ਮੰਥਨ ਹੋਇਆ। ਇਸ ਮੰਥਨ ਤੋਂ 14 ਰਤਨ ਪ੍ਰਾਪਤ ਹੋਏ, ਜਿਨ੍ਹਾਂ ਵਿੱਚੋਂ ਇੱਕ ਅੰਮ੍ਰਿਤ ਕਲਸ਼ ਸੀ। ਜਦੋਂ ਅੰਮ੍ਰਿਤ ਕਲਸ਼ ਮਿਲਿਆ ਤਾਂ ਇਸ ਨੂੰ ਲੈ ਕੇ ਦੇਵਤਿਆਂ ਅਤੇ ਦੈਤਿਆਂ ਵਿੱਚ ਜੰਗ ਹੋਣ ਲੱਗੀ। ਇਸ ਦੌਰਾਨ ਅੰਮ੍ਰਿਤ ਕਲਸ਼ ਨੂੰ ਬਚਾਉਣ ਲਈ ਭਗਵਾਨ ਵਿਸ਼ਨੂੰ ਨੇ ਮੋਹਿਨੀ ਰੂਪ ਧਾਰਨ ਕੀਤਾ। ਜਦੋਂ ਅੰਮ੍ਰਿਤ ਕਲਸ਼ ਲਈ ਇੱਕ ਧੱਕਾ-ਮੁੱਕੀ ਹੋ ਰਹੀ ਸੀ, ਤਦ ਅੰਮ੍ਰਿਤ ਦੀਆਂ ਕੁਝ ਬੂੰਦਾਂ ਧਰਤੀ ਦੇ ਚਾਰ ਸਥਾਨਾਂ ਹਰਿਦੁਆਰ, ਪ੍ਰਯਾਗਰਾਜ, ਨਾਸਿਕ ਅਤੇ ਉਜੈਨ 'ਤੇ ਡਿੱਗੀਆਂ। ਇਹਨਾਂ ਸਥਾਨਾਂ ਨੂੰ ਪਵਿੱਤਰ ਮੰਨਿਆ ਜਾਂਦਾ ਹੈ ਅਤੇ ਇੱਥੇ ਮਹਾਕੁੰਭ ਮੇਲੇ ਦਾ ਆਯੋਜਨ ਕੀਤਾ ਜਾਂਦਾ ਹੈ। ਇਸ ਕਥਾ ਦੇ ਅਨੁਸਾਰ ਇਹ ਮੰਨਿਆ ਜਾਂਦਾ ਹੈ ਕਿ ਜਿਨ੍ਹਾਂ ਚਾਰ ਸਥਾਨਾਂ 'ਤੇ ਮਹਾਕੁੰਭ ਦੇ ਦੌਰਾਨ ਇਸ਼ਨਾਨ ਕੀਤਾ ਜਾਵੇ ਤਾਂ ਮੋਕਸ਼ ਦੀ ਪ੍ਰਾਪਤੀ ਹੁੰਦੀ ਹੈ ਅਤੇ ਸਾਰੇ ਪਾਪ ਦੂਰ ਹੋ ਜਾਂਦੇ ਹਨ। ਮਹਾਕੁੰਭ ਸਿਰਫ ਪੌਰਾਣਿਕ ਕਹਾਣੀਆਂ ਤੱਕ ਸੀਮਿਤ ਨਹੀਂ ਹੈ, ਇਸ ਦਾ ਇਤਿਹਾਸਿਕ ਜ਼ਿਕਰ ਵੀ ਹੁੰਦਾ ਹੈ। ਮਹਾਕੁੰਭ ਦਾ ਸਭ ਤੋਂ ਪਹਿਲਾ ਜ਼ਿਕਰ ਰਿਗਵੇਦ ਅਤੇ ਪੁਰਾਣਾਂ ਵਿੱਚ ਮਿਲਦਾ ਹੈ। ਹੁਮਾਯੂੰ ਸੰਘ ਅਤੇ ਇਤਸਿੰਗ ਚੀਨ ਦੇ ਯਾਤਰੀ, ਜਿਨ੍ਹਾਂ ਨੇ ਪ੍ਰਾਚੀਨ ਭਾਰਤ ਦੀ ਯਾਤਰਾ ਕੀਤੀ, ਉਹਨਾਂ ਨੇ ਮਹਾਕੁੰਭ ਦੇ ਵਿਸ਼ੇਸ਼ ਮੇਲਿਆਂ ਦਾ ਜ਼ਿਕਰ ਕੀਤਾ। ਮੁਗਲ ਸ਼ਾਸਕ ਜਹਾਂਗੀਰ ਦੇ ਰਾਜਕਾਲ ਦੌਰਾਨ ਮਹਾਕੁੰਭ ਨੂੰ ਦੇਖਣ ਲਈ ਕਈ ਯਾਤਰੀ ਆਏ, ਜਿਸ ਨੂੰ ਅੱਜ ਦੇ ਧਾਰਮਿਕ ਸੈਲਾਨੀ ਵੀ ਕਿਹਾ ਜਾਂਦਾ ਹੈ। ਮਹਾਕੁੰਭ ਦੇ ਆਯੋਜਨ ਲਈ ਸਮੇਂ ਸਾਰਣੀ ਜੋਤਿਸ਼ ਗਣਿਤਾਂ 'ਤੇ ਆਧਾਰਿਤ ਹੈ। ਇਹ ਤਦ ਹੋਵੇਗਾ ਜਦ ਸੂਰਜ, ਚੰਦਰਮਾ ਅਤੇ ਬ੍ਰਹਸਪਤੀ ਦੀ ਸਥਿਤੀ ਇੱਕ ਵਿਸ਼ੇਸ਼ ਦਿਸ਼ਾ ਵਿੱਚ ਆਉਂਦੀ ਹੈ। ਇਹ ਸਥਿਤੀ 12 ਸਾਲਾਂ ਵਿੱਚ ਇੱਕ ਵਾਰ ਬਣਦੀ ਹੈ। ਇਸ ਕਰਕੇ ਮਹਾਕੁੰਭ ਦਾ ਆਯੋਜਨ ਵੀ ਹਰ 12 ਸਾਲ ਬਾਅਦ ਕੀਤਾ ਜਾਂਦਾ ਹੈ। ਇਸ ਸਥਿਤੀ ਨੂੰ ਵਿਸ਼ਵਾਸ ਕੀਤਾ ਜਾਂਦਾ ਹੈ ਕਿ ਬ੍ਰਹਿਮੰਡ ਵਿੱਚ ਸਕਾਰਾਤਮਕ ਊਰਜਾ ਨੂੰ ਜਨਮ ਦਿੰਦੀ ਹੈ। ਚਲੋ ਹੁਣ ਮਹਾਕੁੰਭ ਦੇ ਚਾਰ ਸਥਾਨ ਅਤੇ ਉਹਨਾਂ ਦੇ ਮਹੱਤਵ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਹਰਿਦੁਆਰ। ਹਰੀ ਦੀ ਪੂਜਾ ਲਈ ਪ੍ਰਸਿੱਧ ਹਰਿਦੁਆਰ ਗੰਗਾ ਨਦੀ ਦੇ ਕੰਢੇ ਸਥਿਤ ਹੈ। ਇੱਥੇ ਅੰਮ੍ਰਿਤ ਦੀ ਬੂੰਦ ਡਿੱਗੀ ਸੀ। ਇਹ ਥਾਂ ਤਪੱਸਿਆ ਅਤੇ ਆਤਮਿਕ ਸ਼ਾਂਤੀ ਲਈ ਮਾਹਰ ਹੈ। ਪ੍ਰਯਾਗਰਾਜ ਗੰਗਾ, ਜਮੁਨਾ ਅਤੇ ਅਦ੍ਰਿਸ਼ ਸਰਸਵਤੀ ਦਾ ਸੰਗਮ ਹੈ। ਇਹ ਮੰਨਿਆ ਜਾਂਦਾ ਹੈ ਕਿ ਇੱਥੇ ਅੰਮ੍ਰਿਤ ਦੇ ਨਾਲ ਇਸ਼ਨਾਨ ਨਾਲ ਮੋਕਸ਼ ਮਿਲਦਾ ਹੈ।
ਨਾਸਿਕ ਇੰਡੀਅਨ ਸੰਸਕ੍ਰਿਤੀ ਲਈ ਅਹਿਮ ਹੈ। ਗੋਦਾਵਰੀ ਨਦੀ ਦੇ ਕੰਢੇ 'ਤੇ ਇਸ਼ਨਾਨ ਕਰਨਾ ਪਵਿੱਤਰ ਮੰਨਿਆ ਜਾਂਦਾ ਹੈ। ਸ਼ਿਵ ਭਗਵਾਨ ਦੇ ਮਹਾਕਾਲ ਮੰਦਰ ਵਿੱਚ ਪ੍ਰਸਿੱਧ ਇਸ ਦਾ ਜੋਤਿਸ਼ ਅਤੇ ਅਧਿਆਤਮਿਕ ਸ਼ਕਤੀਆਂ ਨਾਲ ਭਰਪੂਰ ਮੰਨਿਆ ਜਾਂਦਾ ਹੈ। ਮਹਾਕੁੰਭ ਜੋਤਿਸ਼ ਸ਼ਾਸਤਰ ਅਤੇ ਅਧਿਆਤਮਿਕ ਦਾ ਵਿਲੱਖਣ ਸੰਗਮ ਹੈ। ਸੂਰਜ, ਚੰਦਰਮਾ ਅਤੇ ਬ੍ਰਹਸਪਤੀ ਦੀ ਖਾਸ ਸਥਿਤੀ ਦੇ ਕਾਰਨ ਇਹ ਮੰਨਿਆ ਜਾਂਦਾ ਹੈ ਕਿ ਕੁੰਭ ਦੇ ਦੌਰਾਨ ਗੰਗਾ ਅਤੇ ਹੋਰ ਨਦੀਆਂ ਦਾ ਪਾਣੀ ਅੰਮ੍ਰਿਤ ਹੋ ਜਾਂਦਾ ਹੈ। ਇਹਨਾਂ ਨਦੀਆਂ ਵਿੱਚ ਇਸ਼ਨਾਨ ਕਰਨ ਨਾਲ ਪਾਪ ਦੀ ਮੁਕਤੀ ਅਤੇ ਆਤਮਿਕ ਸਫਲਤਾ ਮਿਲਦੀ ਹੈ। ਅੱਜ ਦੇ ਜ਼ਮਾਨੇ ਵਿੱਚ ਮਹਾਕੁੰਭ ਸਿਰਫ ਧਾਰਮਿਕ ਤਿਉਹਾਰ ਨਹੀਂ ਰਹਿੰਦਾ, ਇਹ ਇੱਕ ਵਿਸ਼ਵ ਪੱਧਰ ਦਾ ਆਯੋਜਨ ਬਣ ਗਿਆ ਹੈ। ਲੱਖਾਂ ਯਾਤਰੀ ਮਹਾਕੁੰਭ ਵਿੱਚ ਹਿੱਸਾ ਲੈਂਦੇ ਹਨ। ਯੂਨੈਸਕੋ ਨੇ ਇਸ ਨੂੰ ਅਮੁੱਲ ਧਾਰਮਿਕ ਪਰੰਪਰਾ ਦੇ ਨਾਂ ਨਾਲ ਮਾਨਤਾ ਦਿੱਤੀ ਹੈ। ਇਹ ਧਾਰਮਿਕ ਆਸਥਾ ਅਤੇ ਵਿਸ਼ਵਾਸ ਭਾਈਚਾਰੇ ਦਾ ਪ੍ਰਤੀਕ ਹੈ। ਚਲੋ ਹੁਣ ਮੈਂ ਤੁਹਾਨੂੰ ਮਹਾਕੁੰਭ ਦੇ ਇਹੋ ਜਿਹੇ ਰਹੱਸ ਦੱਸੂੰਗੀ, ਜਿਸ ਨੂੰ ਸੁਣ ਕੇ ਤੁਹਾਨੂੰ ਵੀ ਹੈਰਾਨੀ ਹੋ ਸਕਦੀ ਹੈ ਕਿ ਇਹ ਰਹੱਸ ਤੁਸੀਂ ਅੱਜ ਤੱਕ ਪਹਿਲਾਂ ਕਦੇ ਕਿਉਂ ਨਹੀਂ ਸੁਣੇ। ਮਹਾਕੁੰਭ ਦਾ ਆਯੋਜਨ ਸਿਰਫ ਉਹਨਾਂ ਚਾਰ ਸਥਾਨਾਂ 'ਤੇ ਹੁੰਦਾ ਹੈ ਜਿੱਥੇ ਅੰਮ੍ਰਿਤ ਦੀ ਬੂੰਦ ਡਿੱਗੀ ਸੀ: ਹਰਿਦੁਆਰ, ਪ੍ਰਯਾਗਰਾਜ, ਨਾਸਿਕ ਅਤੇ ਉਜੈਨ। ਪਰ ਅਸਲ ਰਾਜ਼ ਇਹ ਹੈ ਕਿ ਇਹਨਾਂ ਸਥਾਨਾਂ 'ਤੇ ਕੁੰਭ ਦੇ ਦੌਰਾਨ ਖਗੋਲ ਸ਼ਾਸਤਰ ਅਨੁਸਾਰ ਖਾਸ ਗ੍ਰਹਿ ਸਥਿਤੀਆਂ ਬਣਦੀਆਂ ਹਨ। ਮੰਨਿਆ ਜਾਂਦਾ ਹੈ ਕਿ ਇਨ੍ਹਾਂ ਚਾਰ ਸਥਾਨਾਂ 'ਤੇ ਗੰਗਾ, ਯਮੁਨਾ ਅਤੇ ਸਰਸਵਤੀ ਦੇ ਸੰਗਮ ਨਾਲ ਪਾਣੀ ਅੰਮ੍ਰਿਤ ਹੋ ਜਾਂਦਾ ਹੈ, ਜੋ ਮਨੁੱਖ ਦੀ ਆਤਮਾ ਨੂੰ ਪਵਿੱਤਰ ਕਰਦਾ ਹੈ। ਮਹਾਕੁੰਭ ਦੇ ਸਮੇਂ ਇਹਨਾਂ ਨਦੀਆਂ ਦਾ ਪਾਣੀ ਆਮ ਦਿਨਾਂ ਨਾਲੋਂ ਜ਼ਿਆਦਾ ਸ਼ੁੱਧ ਅਤੇ ਪਵਿੱਤਰ ਮੰਨਿਆ ਜਾਂਦਾ ਹੈ। ਵਿਗਿਆਨਿਕ ਰਿਸਰਚ ਤੋਂ ਸਾਬਿਤ ਹੋਇਆ ਹੈ ਕਿ ਇਸ ਸਮੇਂ ਗੰਗਾ ਦੇ ਪਾਣੀ ਵਿੱਚ ਬੈਕਟੀਰੀਓਫੇਜ ਨਾਮਕ ਖਾਸ ਵਾਇਰਸ ਹੁੰਦੇ ਹਨ, ਜੋ ਪਾਣੀ ਨੂੰ ਸਾਫ਼ ਕਰਦੇ ਹਨ। ਇਹ ਕਿਵੇਂ ਹੁੰਦਾ ਹੈ, ਮਹਾਕੁੰਭ ਦੇ ਦੌਰਾਨ ਹੀ ਪਾਣੀ ਇਤਨਾ ਸ਼ੁੱਧ ਕਿਉਂ ਹੁੰਦਾ ਹੈ, ਅੱਜ ਵੀ ਇੱਕ ਪਹੇਲੀ ਹੈ। ਮਹਾਕੁੰਭ ਦੇ ਦੌਰਾਨ ਨਾਗਾ ਸਾਧੂ ਅਤੇ ਹੋਰ ਅਖਾੜਿਆਂ ਦੇ ਸੰਨਿਆਸੀ ਆਪਣੇ ਟਿਕਾਣਿਆਂ ਤੋਂ ਬਾਹਰ ਨਿਕਲਦੇ ਹਨ। ਇਹ ਸਾਧੂ ਨੰਗੇ ਰਹਿੰਦੇ ਹਨ ਅਤੇ ਇਹਨਾਂ ਦੇ ਜੀਵਨ ਬਾਰੇ ਬਹੁਤ ਘੱਟ ਲੋਕ ਜਾਣਦੇ ਹਨ। ਮੰਨਿਆ ਜਾਂਦਾ ਹੈ ਕਿ ਨਾਗਾ ਸਾਧੂ ਆਮ ਤੌਰ 'ਤੇ ਹਿਮਾਲਿਆ ਦੀਆਂ ਗੁਫਾਵਾਂ ਵਿੱਚ ਸਖਤ ਤਪੱਸਿਆ ਕਰਦੇ ਹਨ। ਇਹ ਕਿਹਾ ਜਾਂਦਾ ਹੈ ਕਿ ਉਹ ਆਪਣੀ ਤਪੱਸਿਆ ਰਾਹੀਂ ਦੇਵੀ ਸ਼ਕਤੀਆਂ ਪ੍ਰਾਪਤ ਕਰਦੇ ਹਨ। ਮਹਾਕੁੰਭ ਦੇ ਸਮੇਂ ਕਈ ਸਾਧੂ ਅਤੇ ਸੰਤ ਦਾਅਵਾ ਕਰਦੇ ਹਨ ਕਿ ਉਹ ਇੱਥੇ ਧਿਆਨ ਲਗਾ ਕੇ ਅਨੁਭਵ ਪ੍ਰਾਪਤ ਕਰਦੇ ਹਨ। ਇਹ ਮੰਨਿਆ ਜਾਂਦਾ ਹੈ ਕਿ ਮਹਾਕੁੰਭ ਦੇ ਸਮੇਂ ਇਹਨਾਂ ਸਥਾਨਾਂ 'ਤੇ ਧਿਆਨ ਨਾਲ ਬ੍ਰਹਿਮੰਡ ਦੀਆਂ ਸ਼ਕਤੀਆਂ ਨਾਲ ਜੁੜਨ ਦਾ ਮੌਕਾ ਮਿਲਦਾ ਹੈ। ਪ੍ਰਯਾਗਰਾਜ ਵਿੱਚ ਗੰਗਾ ਅਤੇ ਯਮੁਨਾ ਦਾ ਸੰਗਮ ਹੈ, ਪਰ ਇਸ ਨੂੰ ਤ੍ਰਿਵੇਣੀ ਸੰਗਮ ਕਿਹਾ ਜਾਂਦਾ ਹੈ ਕਿਉਂਕਿ ਇੱਥੇ ਸਰਸਵਤੀ ਨਦੀ ਦਾ ਵੀ ਅਦ੍ਰਿਸ਼ ਸੰਗਮ ਹੁੰਦਾ ਹੈ। ਸਰਸਵਤੀ ਨਦੀ ਅੱਜ ਅਦ੍ਰਿਸ਼ ਹੈ, ਪਰ ਕਿਹਾ ਜਾਂਦਾ ਹੈ ਕਿ ਮਹਾਕੁੰਭ ਦੇ ਦੌਰਾਨ ਉਸ ਦੀ ਆਤਮਿਕ ਮੌਜੂਦਗੀ ਮਹਿਸੂਸ ਕੀਤੀ ਜਾ ਸਕਦੀ ਹੈ। ਮਹਾਕੁੰਭ ਵਿੱਚ ਕਈ ਵਾਰੀ ਅਜਿਹੀਆਂ ਘਟਨਾਵਾਂ ਹੁੰਦੀਆਂ ਹਨ ਜੋ ਸਧਾਰਨ ਲੋਕਾਂ ਲਈ ਅਕਲ ਤੋਂ ਪਰੇ ਹੁੰਦੀਆਂ ਹਨ, ਜਿਵੇਂ ਕਿ ਦਿਵਿਆ ਪ੍ਰਕਾਸ਼ ਦੇਖਣ ਦੀਆਂ ਕਹਾਣੀਆਂ, ਬਿਮਾਰੀਆਂ ਦਾ ਠੀਕ ਹੋਣਾ, ਸਾਧੂਆਂ ਦੇ ਆਸ਼ੀਰਵਾਦ ਨਾਲ ਜੀਵਨ ਵਿੱਚ ਵੱਡੇ ਬਦਲਾਅ ਆਉਣਾ। ਇਹ ਚਮਤਕਾਰ ਆਸਥਾ ਅਤੇ ਆਤਮਿਕ ਸ਼ਕਤੀਆਂ ਨਾਲ ਹੋ ਰਹੇ ਹਨ ਜਾਂ ਕਿਸੇ ਹੋਰ ਗੂੜ੍ਹੇ ਕਾਰਨ ਤੋਂ, ਇਹ ਅਜੇ ਵੀ ਅਸਪਸ਼ਟ ਹੈ। ਮਹਾਕੁੰਭ ਵਿੱਚ ਕਈ ਲੋਕ ਮੰਨਦੇ ਹਨ ਕਿ ਜੇ ਉਹ ਇੱਥੇ ਮਰਦੇ ਹਨ ਤਾਂ ਉਹਨਾਂ ਨੂੰ ਮੋਕਸ਼ ਦੀ ਪ੍ਰਾਪਤੀ ਹੁੰਦੀ ਹੈ। ਮਹਾਕੁੰਭ ਦੇ ਦੌਰਾਨ ਆਤਮਾ ਨੂੰ ਮੋਕਸ਼ ਕਿਵੇਂ ਮਿਲਦਾ ਹੈ, ਇਹ ਅੱਜ ਵੀ ਗੂੜ੍ਹਾ ਵਿਸ਼ਾ ਹੈ।
ਮਹਾਕੁੰਭ ਦੇ ਦੌਰਾਨ ਇਹਨਾਂ ਨਦੀਆਂ ਦੇ ਪਾਣੀ ਨੂੰ ਕਈ ਵਿਗਿਆਨਿਕ ਊਰਜਾਵਾਨ ਪਾਣੀ ਮੰਨਦੇ ਹਨ। ਕਈ ਸਾਧੂ ਕਹਿੰਦੇ ਹਨ ਕਿ ਊਰਜਾ ਬ੍ਰਹਿਮੰਡ ਦੀਆਂ ਸ਼ਕਤੀਆਂ ਅਤੇ ਗ੍ਰਹਿ ਸਥਿਤੀਆਂ ਨਾਲ ਜੁੜੀ ਹੁੰਦੀ ਹੈ। ਮਹਾਕੁੰਭ ਦੇ ਦੌਰਾਨ ਕਈ ਸਾਧੂ ਅਤੇ ਸੰਨਿਆਸੀ ਅਜਿਹੀ ਗੁਪਤ ਸਾਧਨਾਵਾਂ ਕਰਦੇ ਹਨ, ਜਿਨ੍ਹਾਂ ਬਾਰੇ ਆਮ ਲੋਕਾਂ ਨੂੰ ਪਤਾ ਨਹੀਂ ਲੱਗਦਾ। ਇਹ ਮੰਨਿਆ ਜਾਂਦਾ ਹੈ ਕਿ ਉਹ ਸਾਧਨਾ ਰਾਹੀਂ ਬ੍ਰਹਿਮੰਡ ਦੀਆਂ ਸ਼ਕਤੀਆਂ ਨਾਲ ਸੰਪਰਕ ਬਣਾਉਂਦੇ ਹਨ। ਮਹਾਕੁੰਭ ਸਿਰਫ ਧਾਰਮਿਕ ਤਿਉਹਾਰ ਨਹੀਂ, ਇਹ ਜੋਤਿਸ਼ ਅਤੇ ਖਗੋਲ ਵਿਗਿਆਨ ਨਾਲ ਵੀ ਡੂੰਘਾ ਸੰਬੰਧ ਹੈ। ਮੰਨਿਆ ਜਾਂਦਾ ਹੈ ਕਿ ਸੂਰਜ, ਚੰਦਰਮਾ ਅਤੇ ਬ੍ਰਹਿਸਪਤੀ ਦੀ ਖਾਸ ਸਥਿਤੀ ਇਹਨਾਂ ਚਾਰ ਸਥਾਨਾਂ ਨੂੰ ਬ੍ਰਹਿਮੰਡ ਦੀ ਸ਼ਕਤੀਆਂ ਨਾਲ ਜੋੜਦੀ ਹੈ। ਮਹਾਕੁੰਭ ਸਿਰਫ ਧਾਰਮਿਕ ਤਿਉਹਾਰ ਨਹੀਂ, ਇਹ ਭਾਰਤੀ ਸੱਭਿਆਚਾਰ, ਜੋਤਿਸ਼ ਅਤੇ ਆਤਮਿਕਤਾ ਦਾ ਅਨੋਖਾ ਮਿਲਾਪ ਹੈ। ਇਸ ਦੇ ਕਈ ਰਾਜ ਅਤੇ ਵਿਗਿਆਨਿਕ ਅਤੇ ਗੁਪਤ ਰਹੇ ਹਨ। ਮਹਾਕੁੰਭ ਵਿਸ਼ਵਾਸ, ਸੱਭਿਆਚਾਰ ਅਤੇ ਆਤਮਿਕ ਊਰਜਾ ਦਾ ਪ੍ਰਤੀਕ ਹੈ, ਜੋ ਜੀਵਨ ਅਤੇ ਆਤਮਾ ਦੇ ਡੂੰਘੇ ਰਾਜ਼ਾਂ ਵੱਲ ਇਸ਼ਾਰਾ ਕਰਦਾ ਹੈ। ਮੈਨੂੰ ਉਮੀਦ ਹੈ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਊਗੀ। ਜੇ ਪਸੰਦ ਆਈ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਿਓ ਤੇ ਮੈਂ ਇਹੋ ਜਿਹੀਆਂ ਹੋਰ ਜਾਣਕਾਰੀਆਂ ਤੁਹਾਡੇ ਲਈ ਲੈ ਕੇ ਆਉਂਦੀ ਰਹੂੰਗੀ।